ਕਲਕੱਤਾ ਦੇ ਮੈਡੀਕਲ ਕਾਲਜ ਅਤੇ ਹਸਪਤਾਲ ਵਿੱਚ ਮਹਿਲਾ ਡਾਕਟਰ ਨਾਲ ਹੋਏ ਜਬਰ ਜਨਾਹ ਅਤੇ ਕਤਲ ਜਿਹੇ ਅਣਮਨੁੱਖੀ ਅੱਤਿਆਚਾਰ ਦੇ ਖਿਲਾਫ ਅੱਜ ਦੇਰ ਸ਼ਾਮ ਸੀਨੀਅਰ ਕਾਂਗਰਸੀ ਆਗੂ ਵਨੀ ਖੈਰਾ ਅਤੇ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਜਸਮੇਲ ਸਿੰਘ ਬੜੀ ਦੀ ਅਗਵਾਈ ਹੇਠ ਕਾਂਗਰਸੀ ਆਗੂਆਂ, ਵਰਕਰਾਂ ਤੇ ਇਨਸਾਫ ਪਸੰਦ ਕਸਬਾ ਵਾਸੀਆਂ ਵੱਲੋਂ ਬੀਡੀਪੀਓ ਦਫ਼ਤਰ ਸ਼ੇਰਪੁਰ ਤੋਂ ਲੈ ਕੇ ਬੜੀ ਚੌਂਕ ਸ਼ੇਰਪੁਰ ਤੱਕ ਕੈਂਡਲ ਮਾਰਚ ਕੱਢਿਆ ਗਿਆ ਅਤੇ
We want justice! We want ਬਲਾਤਕਾਰੀਆਂ ਨੂੰ ਸਜ਼ਾ ਦਿਓ! ਸਜ਼ਾ ਦਿਓ, ਸਜ਼ਾ ਦਿਓ! ਬਲਾਤਕਾਰੀਆਂ ਨੂੰ ਸਜ਼ਾ ਦਿਓ! ਸਜ਼ਾ ਦਿਓ, ਸਜ਼ਾ ਦਿਓ! ਬਲਾਤਕਾਰੀਆਂ ਨੂੰ ਸਜ਼ਾ ਦਿਓ! ਸਜ਼ਾ ਦਿਓ, ਸਜ਼ਾ ਦਿਓ! ਡਾਕਟਰ ਦੇ ਕਾਤਲਾਂ ਨੂੰ ਸਜ਼ਾ ਦਿਓ! ਸਜ਼ਾ ਦਿਓ, ਸਜ਼ਾ ਦਿਓ! ਬਲਾਤਕਾਰੀਆਂ ਨੂੰ ਸਜ਼ਾ ਦਿਓ! ਸਜ਼ਾ ਦਿਓ, ਸਜ਼ਾ ਦਿਓ! ਡਾਕਟਰ ਦੇ ਕਾਤਲਾਂ ਨੂੰ ਸਜ਼ਾ ਦਿਓ!
ਆਗੂਆਂ ਨੇ ਇਸ ਪੂਰੇ ਮਾਮਲੇ ਦੀ ਜਾਂਚ ਸੁਪਰੀਮ ਕੋਰਟ ਦੇ ਸੀਨੀਅਰ ਜੱਜਾਂ ਵੱਲੋਂ ਕਰਵਾਉਣ ਦੀ ਮੰਗ ਕੀਤੀ ਅਤੇ ਦੋਸ਼ੀਆਂ ਨੂੰ ਫਾਂਸੀ ਦੀਆਂ ਸਖਤ ਸਜ਼ਾਵਾਂ ਦੇਣ ਦੀ ਮੰਗ ਕੀਤੀ। DAILY PUNJAB 24 ਲਈ ਸ਼ੇਰਪੁਰ ਤੋਂ ਰਵਿੰਦਰ ਗਰਗ ਘਨੌਰ ਦੀ ਵਿਸ਼ੇਸ਼ ਰਿਪੋਰਟ।
ਨਹੀਂ ਨਹੀਂ ਭਾਈ, ਬੋਲੋ।
ਜਸਮੇਲ ਬੜੀ ਜੀ, ਜਿਹੜਾ ਇਹ ਅੱਜ ਦਾ ਕੈਂਡਲ ਮਾਰਚ ਰੱਖਿਆ ਗਿਆ ਕਲਕੱਤਾ ਕਾਂਡ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗਾ ਵੀ ਜਿਹੜੀ ਕੇਂਦਰ ਦੀ ਸਰਕਾਰ ਹੈ, ਬੇਟੀ ਬਚਾਓ ਕਹਿੰਦੇ ਸੀ, ਹੁਣ ਦੇਸ਼ ਦੇ ਵਿੱਚ ਇਹ ਆ ਗਿਆ ਵੀ ਔਰਤਾਂ ਤੇ ਜਿਹੜਾ ਅਤਿਆਚਾਰ ਆ ਉਹ ਬੇਹੱਦ ਮੰਦਭਾਗਾ, ਇਹਦੀਆਂ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਆ। ਉਹ ਮਾਪੇ ਜਿਹੜੇ ਲਾ ਲਓ ਵੀ ਅੱਜ ਜੇ ਸਾਡੇ ਡਾਕਟਰ ਸੇਫ ਨਹੀਂ ਹੈਗੇ, ਮੈਂ ਨਹੀਂ ਸਮਝਦਾ ਦੇਸ਼ ਦੇ ਵਿੱਚ ਕੋਈ ਬੰਦਾ ਹੋਰ ਸੇਫ ਹੋ। ਜਿਹੜੇ ਜਿਨ੍ਹਾਂ ਨੂੰ ਅਸੀਂ ਦੂਜਾ ਰੱਬ ਦਾ ਰੂਪ ਕਹਿੰਦੇ ਆ, ਜਦੋਂ ਉਹਨਾਂ ਤੇ ਇਹੋ ਜਿਹੇ ਅਤਿਆਚਾਰ ਹੁੰਦੇ ਨੇ, ਕੋਈ ਵੀ ਕੁਝ ਵੀ ਕਿਹਾ ਜਾ ਸਕਦਾ। ਸਰਕਾਰ, ਕੇਂਦਰ ਦੀ ਸਰਕਾਰ ਜਵਾਬਦੇਹ ਹੈ ਜੀ। ਜਿਹੜੇ ਸਾਡੇ ਤਾਂ ਸਿੱਖ ਸਮਾਜ ਦੇ ਵਿੱਚ ਹੈ ਵੀ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ, ਉਹਦੇ ਮੁਤਾਬਕ ਵੀ ਸਾਡੇ ਜੱਗ ਜਾਨੀ ਆ ਜਿਹੜੀ ਅੱਜ ਸਾਡੇ ਦੇਸ਼ 'ਚ ਸੇਫ ਨਹੀਂ ਹੈਗੀ ਕੋਈ, ਉਹਨਾਂ ਤੇ ਇਹਦਾ ਜ਼ਰੂਰ ਨਿਪਟਾਰਾ ਹੋਣਾ ਚਾਹੀਦਾ। ਅਸੀਂ ਇਹ ਕੈਂਡਲ ਮਾਰਚ ਆ ਉਸ ਨੂੰ ਸ਼ਰਧਾਂਜਲੀ ਵੀ ਕਹੋ, ਮੰਗ ਵੀ ਕਹੋ, ਅਸੀਂ ਇਹ ਮੰਗ ਕਰਦੇ ਹਾਂ ਵੀ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ।
ਬੰਨੀ ਖੈਰਾ ਜੀ, ਜਿਹੜਾ ਅੱਜ ਕੈਂਡਲ ਮਾਰਚ ਕਰਨ ਜਾ ਰਹੇ ਹੋ, ਇਹਦੇ ਬਾਰੇ ਕੀ ਕਹੋਗੇ ਜੀ?
ਇੱਕ ਬੜਾ ਦੁਖਾਂਤ ਹੋਇਆ ਕਲਕੱਤੇ ਦੇ ਵਿੱਚ ਤੇ ਸਾਡੀ ਇੱਕ ਟ੍ਰੇਨੀ ਡਾਕਟਰ ਸੀ ਤੇ ਜਿਹਦੇ ਨਾਲ ਹਸਪੀਟਲ ਦੇ ਵਿੱਚ ਹੀ ਬਲਾਤਕਾਰ ਹੋ ਗਿਆ ਤਿੰਨ ਬੰਦਿਆਂ ਦੇ ਥਰੂ, ਤਿੰਨ ਬੰਦਿਆਂ ਨੇ ਬਲਾਤਕਾਰ। ਇਹ ਬੜਾ ਦੁਖਾਂਤ ਆ।
ਅੱਜ ਕਹਿੰਦੇ ਦੇਸ਼ ਨੂੰ ਆਜ਼ਾਦ ਹੋਏ ਨੂੰ 78 ਸਾਲ ਦੇ ਲਗਭਗ ਹੋ ਚੁੱਕੇ ਨੇ, ਪਰ ਮੈਂ ਸੋਚਦਾ ਹਲੇ ਤੱਕ ਕੋਈ ਆਜ਼ਾਦੀ ਇਸ ਤਰੀਕੇ ਦੀ ਹੋਈ ਨਹੀਂ ਹੈਗੀ ਜਿਹਦੇ ਵਿੱਚ ਸਾਡੀਆਂ ਮਾਤਾਵਾਂ ਭੈਣਾਂ ਆਜ਼ਾਦ ਹੋਣ। ਤੇ ਜਿਹੜੀ ਮਾਨਸਿਕਤਾ ਹੈ ਤੇ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ, ਉਹ ਇਹ ਮਾਨਸਿਕਤਾ ਨੂੰ ਕਿਵੇਂ ਸਰਕਾਰਾਂ ਹੈਂਡਲ ਕਰਨਗੀਆਂ? ਇੱਥੇ ਸਰਕਾਰਾਂ ਫੇਲ ਨੇ। ਇੱਥੇ ਬੀਜੇਪੀ ਸਰਕਾਰ ਦੀ ਗੱਲ ਕਰੂੰਗਾ ਤੇ ਉੱਥੇ ਦੀ ਜਿਹੜੀ ਸਰਕਾਰ ਆ ਕਲਕੱਤੇ ਦੀ, ਇਹ ਸਰਕਾਰਾਂ ਫੇਲ ਨੇ। ਕਾਨੂੰਨ ਚਾਹੀਦੇ ਨੇ। ਕਦੋਂ ਤੱਕ ਸਾਡੀਆਂ ਮਾਤਾਵਾਂ ਭੈਣਾਂ ਦੇ ਉੱਤੇ ਜ਼ੁਲਮ ਹੁੰਦੇ ਰਹਿਣਗੇ? ਕਦੋਂ ਸਾਡੀਆਂ ਮਾਤਾਵਾਂ ਭੈਣਾਂ ਦਾ ਬਲਾਤਕਾਰ ਹੁੰਦਾ ਰਹੂਗਾ ਤੇ ਉਸ ਤੋਂ ਬਾਅਦ ਕਦੋਂ ਤੱਕ ਇਹ ਬਲਾਤਕਾਰ ਕਰਨ ਤੋਂ ਬਾਅਦ ਇਹਨਾਂ ਨੂੰ ਸੂਲੀ ਚੜਾਇਆ ਜਾਊਗਾ? ਮੈਂ ਸਰਕਾਰਾਂ ਤੋਂ ਮੰਗ ਕਰਦਾ ਤੇ ਕਿਤੇ ਨਾ ਕਿਤੇ ਜ਼ਰੂਰ ਉਹ ਜਿਹੜੇ ਤਿੰਨ ਸਦੱਸਿਆ ਨੇ, ਤਿੰਨ ਮੈਂਬਰ ਨੇ ਜਿਨ੍ਹਾਂ ਨੇ ਬਲਾਤਕਾਰ ਕੀਤਾ, ਤੇ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਦਾ ਜਿਹੜਾ ਤਾਲੁਕ ਆ ਬੀਜੇਪੀ ਦੇ ਨਾਲ ਜੁੜਿਆ ਜਾ ਰਿਹਾ। ਜਿਹੜੀ ਅਸੀਂ ਰੋਜ਼ ਖਬਰਾਂ ਪੜ੍ਹਦੇ ਹਾਂ, ਉਹਦੇ ਵਿੱਚ ਇਹ ਗੱਲ ਕਲੀਅਰ ਹੋਈ ਆ। ਤੇ ਜਦੋਂ ਕਿ ਜਿਹੜੇ ਕਾਨੂੰਨ ਨੇ, ਇਹਨਾਂ ਨੇ ਕਾਨੂੰਨਾਂ ਦੇ ਵਿੱਚ ਬਦਲਾਅ ਲਿਆਤੇ, ਪਰ ਜਿਹੜੀ ਇਹ ਰੇਪ ਦੀ ਧਾਰਾ ਹੈਗੀ ਆ, ਰੇਪ ਦੇ ਕਾਨੂੰਨ ਜਿਹੜੇ ਬਣੇ ਨੇ, ਉਹਦੇ ਵਿੱਚ ਕੀ ਇਹਨਾਂ ਨੇ ਕੁਝ ਕੋਈ ਸਖਤ ਨਿਰਦੇਸ਼ ਲਿੱਤੇ ਨੇ, ਸਖਤ ਕਾਨੂੰਨ ਬਣਾਏ ਨੇ? ਇਹ ਸਵਾਲੀਆ ਨਿਸ਼ਾਨ ਨੇ। ਇਹ ਮੋਦੀ ਸਰਕਾਰ ਦਾ ਫੇਲੀਅਰ ਹੈ। ਤੇ ਜੇ ਅੱਜ ਵੀ ਸਾਡੀਆਂ ਮਾਤਾਵਾਂ ਭੈਣਾਂ ਜੇ ਵੀ ਸਾਡੀਆਂ ਸੁਰੱਖਿਅਤ ਨਹੀਂ ਹੈਗੀਆਂ, ਇਹ ਕਹਿੰਦੇ ਇਹ ਇੱਕ ਨਾਰਾ ਦਿੰਦੇ ਨੇ, ਜਦੋਂ ਕਿ ਸਾਡਾ ਜਦੋਂ ਮਨਮੋਹਨ ਸਿੰਘ ਜੀ ਸਾਡੇ ਪ੍ਰਧਾਨ ਮੰਤਰੀ ਸੀਗੇ ਦੇਸ਼ ਦੇ, ਤੇ ਉਦੋਂ ਇੱਕ ਸਿੱਖ ਪ੍ਰਧਾਨ ਮੰਤਰੀ ਸੀ, ਜਦੋਂ ਕਿ ਕਹਿੰਦੇ ਸੀਗੇ ਵੀ ਉਦੋਂ ਹਿੰਦੂ ਖਤਰੇ 'ਚ ਨਹੀਂ ਸੀ। ਅੱਜ ਜੇ ਇਹਨਾਂ ਦਾ ਹਿੰਦੂ ਪ੍ਰਧਾਨ ਮੰਤਰੀ ਆ ਬੀਜੇਪੀ ਦਾ ਨਰਿੰਦਰ ਮੋਦੀ, ਅੱਜ ਕਹਿ ਰਹੇ ਨੇ ਹਿੰਦੂ ਖਤਰੇ 'ਚ ਆ। ਤੇ ਜੇ ਹਿੰਦੂ ਖਤਰੇ 'ਚ ਆ ਤੇ ਫਿਰ ਉਸ ਤੋਂ ਬਾਅਦ ਸਾਡੀਆਂ ਮਾਤਾਵਾਂ ਭੈਣਾਂ ਨੇ ਜਿਹੜੀਆਂ ਤੇ ਗੱਲ ਕਰਨੀ ਚਾਹੀਦੀ ਆ, ਉਸ ਗੱਲ ਦੇ ਉੱਤੇ ਆਉਂਦੇ ਨਹੀਂ ਹੈਗੇ। ਮੇਰੀ ਹੱਥ ਜੋੜ ਕੇ ਬੇਨਤੀ ਆ ਮੋਦੀ ਸਾਹਿਬ, ਸਾਡੀਆਂ ਮਾਤਾਵਾਂ ਭੈਣਾਂ ਨੂੰ ਸਤਿਕਾਰ ਜਿਹੜਾ ਤੁਸੀਂ ਇੱਕ ਨਾਰਾ ਦਿੰਦੇ ਹੋ ਵੀ ਹਾਂ ਵੀ ਜਿਹੜੀ ਵੂਮਨ ਇੰਪਾਵਰਮੈਂਟ ਦੀ ਗੱਲ ਕਰਦੇ ਹੋ, ਤੇ ਇਸ ਤਰੀਕੇ ਦੇ ਨਾਲ ਨਹੀਂ ਵੂਮਨ ਇੰਪਾਵਰਮੈਂਟ ਹੋਣੀ। ਤੇ ਇਹਨੂੰ ਇਸ ਦੇ ਲਈ ਸਖਤ ਕਾਨੂੰਨ ਬਣਾਉਣੇ ਚਾਹੀਦੇ ਨੇ। ਜਿਵੇਂ ਪਿੱਛੇ ਡਾਕਟਰ ਨਾਲ ਜੇ ਕਤਲ ਹੋਇਆ, ਇੱਕ ਡਾਕਟਰ ਨਾਲ ਬਲਾਤਕਾਰ ਹੋਇਆ ਤੇ ਇੱਕ ਆਈਪੀਐਸ ਅਫਸਰ ਨੇ ਗੋਲੀ ਮਾਰ ਕੇ ਉਸ ਬੰਦੇ ਦਾ ਐਨਕਾਊਂਟਰ ਕੀਤਾ। ਤੇ ਅਸੀਂ ਡਿਮਾਂਡ ਕਰਦੇ ਹਾਂ ਸਾਰੇ ਸ਼ੇਰਪੁਰ ਦੇ ਲੋਕ, ਸਾਰੇ ਸਾਡੇ ਪ੍ਰਧਾਨ ਜੀ ਨੇ ਜਸਮੇਲ ਬੜੀ ਜੀ, ਉਹ ਵੀ ਪਹੁੰਚੇ ਨੇ, ਤੇ ਅਸੀਂ ਡਿਮਾਂਡ ਕਰਦੇ ਹਾਂ ਸਾਰੇ ਵੀ ਇਹ ਜਿਹੜਾ ਇਹਨਾਂ ਦਾ ਐਨਕਾਊਂਟਰ ਬਿਲਕੁਲ ਬੰਦ ਆ, ਇਹਨਾਂ ਦਾ ਐਨਕਾਊਂਟਰ ਹੋਣਾ ਚਾਹੀਦਾ, ਤਾਂ ਕਿ ਜਿਹੜੇ ਐਸੇ ਮਾਨਸਿਕਤਾ ਦੇ ਲੋਕ ਨੇ, ਜਿਹੜੇ ਦੂਸਰੇ ਲੋਕ ਨੇ, ਉਹਨਾਂ ਨੂੰ ਵੀ ਇਸ ਗੱਲ ਦਾ ਮਤਲਬ ਜਿਹੜਾ ਹੈਗਾ ਇੱਕ ਇਸ ਗੱਲ ਦੇ ਉੱਤੇ ਇੱਕ ਮਤਲਬ ਉਹਨਾਂ ਨੂੰ ਡਰ ਪੈਦਾ ਹੋਵੇ ਉਹਨਾਂ ਦੇ ਮਨ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਸਿੱਧਾ ਸਾਡੀਆਂ ਵੀ ਜਿਹੜੀਆਂ ਸਾਡੀ ਮੌਤ ਵੀ ਹੋ ਸਕਦੀ ਹੈ ਜੇ ਅਸੀਂ ਇਸ ਤਰੀਕੇ ਦੇ ਕੋਈ ਕਾਰਜ ਕਰਦੇ ਹਾਂ। ਧੰਨਵਾਦ ਜੀ। ਬਿਲਕੁਲ ਜੀ, ਮੈਂ ਪਹਿਲਾਂ ਹੀ ਕਿਹਾ ਕਿਤੇ ਨਾ ਕਿਤੇ ਬੀਜੇਪੀ ਦਾ ਕੋਈ ਇਹਨਾਂ ਨਾਲ ਲਿੰਕ ਜੁੜ ਰਿਹਾ ਹੈਗਾ, ਠੀਕ ਨਹੀਂ? ਤੇ ਇਹ ਵੀ ਸਾਜ਼ਿਸ਼ ਹੋ ਸਕਦੀ ਹੈ ਵੀ ਸ਼ਾਇਦ ਉੱਥੇ ਦੀ ਸਰਕਾਰ ਨੂੰ ਬਦਨਾਮ ਕਰਾਉਣ ਦੇ ਲਈ ਕੁਝ ਇਹੋ ਜਿਹੇ ਬੀਜੇਪੀ ਘੜਦੀ ਰਹਿੰਦੀ ਹੈ ਇਹੋ ਜਿਹੀ ਸਾਜ਼ਿਸ਼ਾਂ, ਚਾਹੇ ਉਹ ਦੰਗੇ ਹੋਣ, ਚਾਹੇ ਉਹ ਪੁਲਵਾਮਾ ਵਾਲਾ ਜਿਹੜੇ ਸਾਡੇ ਸਿਪਾਹੀ, ਜਿਹੜੇ ਸਾਡੇ ਸੋਰੀ ਫੌਜੀ ਸਾਡੇ ਜਿਹੜੇ ਸ਼ਹੀਦ ਹੋ ਗਏ, ਉਸ ਤਰੀਕੇ ਦੇ ਇਹ ਜਿਹੜੀਆਂ ਦਿਮਾਗ ਦੀਆਂ ਘੜਤਾਂ ਇਹ ਚੱਲਦੇ ਰਹਿੰਦੇ ਨੇ। ਇਹ ਦੇਖੋ, ਇੰਨੀ ਗਿਰੀ ਹੋਈ ਰਾਜਨੀਤੀ ਦਾ ਕੋਈ ਜਿਹੜਾ ਕਰ ਸਕਦੇ ਉਹ ਬੀਜੇਪੀ ਕਰ ਸਕਦੀ ਹੈ, ਹੋਰ ਕੋਈ ਜਿਹੜੇ ਸਾਡੇ ਕੋਈ ਵੀ ਜਿਹੜੇ ਰਾਜਨੀਤਿਕ ਦਲ ਨੇ ਇੰਨੀ ਗਿਰੀ ਹੋਈ ਰਾਜਨੀਤੀ ਨਹੀਂ ਕਰਦੇ ਜਿੰਨੇ ਬੀਜੇਪੀ ਕਰਦੀ ਹੈ।
ਸਜ਼ਾ ਦਿਓ, ਡਾਕਟਰ ਦੇ ਬਲਾਤਕਾਰੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਡਾਕਟਰ ਦੇ ਬਲਾਤਕਾਰੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ। ਡਾਕਟਰ ਦੇ ਬਲਾਤਕਾਰੀਆਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ।